ਹੱਥ ਦੇ ਵਿੱਚ ਸਕੈਚ ਹੈ ਤਾਂ ਉਹੀ ਬੰਦਾ ਜਿਹੜਾ ਪੰਜਾਬ ਪੁਲਿਸ ਨੇ ਫੜਿਆ। ਤੁਸੀਂ ਇੱਥੇ ਨਸ਼ਾ ਵੇਚਦੇ ਹੋ, ਤੁਹਾਡਾ ਸਕੈਚ ਚੱਕਿਆ ਹੋਇਆ ਪੁਲਿਸ ਨੇ।
ਨਹੀਂ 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 ਸਰ, ਮੈਂ ਨਹੀਂ ਵੇਚਦਾ ਜੀ।
ਕੋਈ ਨਸ਼ਾ ਨਸ਼ਾ ਵਿਕਦਾ ਇੱਥੇ?
ਬਹੁਤ ਜ਼ਿਆਦਾ। ਤੂੰ ਇਹ ਨਾ ਕਹਿ, ਮੈਂ ਤੈਨੂੰ ਸੱਚ ਕਹਿ ਰਿਹਾ।
ਕਿਹੜੇ ਕਿਹੜੇ ਬੰਦੇ ਵੇਚਦੇ ਆ, ਲਿਆ ਸਾਹਮਣੇ।
ਮੈਂ ਮੈਂ ਐਵੇਂ ਮੈਂ ਕਿਸੇ ਨੂੰ ਕੀ ਕਹਿ ਦੇਵਾਂ।
ਅਨਮੋਲ ਗਗਨਮਾਨ ਵੀ ਆਈ ਇੱਕ ਵਾਰ ਪਹਿਲਾਂ, ਅਸੀਂ ਤਾਂ ਉਹਨੂੰ ਵੀ ਦੱਸਿਆ ਤਾ ਵੀ ਉਰੇ ਹੱਲ ਕੁਛ।
ਆਏ ਵਾਰ ਆਂਦੇ। ਹੂੰ ਹੂੰ
ਹੁਣ ਆਏ ਜੀ, ਹੁਣ ਕੀ ਕਹਿ ਸਕਦੇ ਹਾਂ, ਤੁਹਾਨੂੰ ਪਤਾ ਹੀ ਆ ਹਾਲਾਤ ਦਾ ਪੰਜਾਬ ਦਾ। ਸ਼ਾਮ ਨੂੰ ਦੁਨੀਆ ਚੰਡੀਗੜ੍ਹ ਵਾਲੀਆਂ, ਯੂਨੀਵਰਸਿਟੀ ਵਾਲੀਆਂ, ਰਾਇਤਬਾਰ ਵਾਲੀਆਂ ਮੁੰਡੇ ਕੁੜੀਆਂ ਬਹੁਤ ਆਉਂਦੇ ਆ।
ਮੁੰਡੇ ਕੁੜੀਆਂ ਚੰਡੀਗੜ੍ਹ ਯੂਨੀਵਰਸਿਟੀ ਦੀਆਂ ਇੱਥੇ।
ਹਾਂ ਹਾਂ, ਬਹੁਤ ਆਉਂਦੇ ਆ, ਬਹੁਤ ਆਉਂਦੇ।
ਹੂੰ
ਦੇਖੋ, ਪਹਿਲਾਂ ਇੱਕ ਅਫਸਰ ਆਇਆ ਤਾ ਉਰੇ ਸਨੀ ਦੇ ਵਿੱਚ, ਉਹਨੇ ਥੋੜਾ ਜਿਹਾ ਠੱਲ ਪਾਤੀ ਸੀ। ਹੁਣ ਇਹ ਨਵਾਂ ਆਇਆ ਜਿਹੜਾ ਮੁੰਡਾ ਬਾਊ ਜਾਂ, ਦੇਖੋ ਜੇ ਕਰ ਦਵੇ। ਪਹਿਲਾਂ ਤਾਂ ਬਹੁਤ ਫਰਕ ਪੈ ਗਿਆ ਤਾ ਵੀ ਜਿਹੜਾ ਕੋਈ ਜ਼ਿਆਦਾ ਨਸ਼ਾ ਕਰਨ ਵਾਲਾ ਹੈ, ਉਹਨੂੰ ਤਾਂ ਪੁਲਿਸ ਫੜਦੀ ਹੋਣੀ, ਕਿਤੇ ਮਰ ਨਾ ਜਾਵੇ, ਕਿਉਂਕਿ ਅਫਸਰ ਫੜਦਾ ਹੈ, ਉਹ ਕਿਤੇ ਮਰ ਮਰਾ ਜਾਵੇ, ਲੀਡਰ ਇਹ ਪਿੱਛੇ ਪੈ ਜਾਂਦੇ ਉਹਦੇ ਵੀ ਤੇਰੇ ਕੋਲ ਬੰਦਾ ਮਰ ਗਿਆ।
ਹੁਣ ਜੇ ਯੁੱਧ ਨਸ਼ਿਆਂ ਵਿਰੁੱਧ ਦਾ ਆਪਾਂ ਨਾਅਰਾ ਦੇ ਰਹੇ ਹਾਂ, ਤਾਂ ਫਿਰ ਉਹ ਚੀਜ਼ ਨੂੰ ਰੋਕਣਾ ਵੀ ਚਾਹੀਦਾ, ਖਤਮ ਵੀ ਹੋਣੀ ਚਾਹੀਦੀ। ਫਿਰ ਉਹ ਖਤਮ ਤਾਂ ਹੋ ਨਹੀਂ ਰਿਹਾ। ਜੇ ਗਰਾਊਂਡ ਰਿਐਲਿਟੀ ਦੇਖੀਏ ਤਾਂ ਖਤਮ ਕੁਝ ਨਹੀਂ ਹੋ ਰਿਹਾ।
ਬਹੁਤ ਗੰਦ ਪਾਇਆ ਜਨਾਬ, ਸਭ ਨੇ ਪਾਇਆ ਦਾ, ਇਹ ਪਿੰਡ ਵਿੱਚ ਲੋਕਾਂ ਨੇ ਬਹੁਤ ਗੰਦ ਪਾਇਆ ਦਾ।
ਕਿੰਨੇ
ਇਹ ਗੰਦ ਬਹੁਤ ਪਾਇਆ ਦਾ, ਗੰਦ ਚੁਕਾਓ। ਇਹ ਗੰਦ ਤੁਸੀਂ ਚੁਕਾ ਸਕਦੇ ਆ, ਕੋਈ ਗੰਦ ਨਹੀਂ ਚੁਕਾ ਸਕਦਾ।
ਖਰੜ ਮੌਜੂਦ ਆ, ਜਿੱਥੇ ਕਿ ਪੰਜਾਬ ਪੁਲਿਸ ਨੇ ਇੱਕ ਆਪਰੇਸ਼ਨ ਤਹਿਤ ਮੁਹਿੰਮ ਸ਼ੁਰੂ ਕੀਤੀ ਹੋਈ ਹੈ। ਤਾਂ ਕੁਝ ਬੰਦੇ ਜਿਹੜੇ ਰਿਕਵਰ ਕੀਤੇ ਜਾ ਰਹੇ ਨੇ, ਹੱਥ ਦੇ ਵਿੱਚ ਸਕੈਚ ਹੈ ਤਾਂ ਉਹੀ ਬੰਦਾ ਜਿਹੜਾ ਪੰਜਾਬ ਪੁਲਿਸ ਨੇ ਫੜਿਆ। ਤੁਸੀਂ ਇੱਥੇ ਨਸ਼ਾ ਵੇਚਦੇ ਹੋ, ਤੁਹਾਡਾ ਸਕੈਚ ਚੱਕਿਆ ਹੋਇਆ ਪੁਲਿਸ ਨੇ।
ਨਹੀਂ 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 ਸਰ, ਮੈਂ ਨਹੀਂ ਵੇਚਦਾ ਜੀ।
ਸਰ, ਤੁਹਾਡੇ ਕੋਲ ਸਕੈਚ ਹੈ, ਕੀ ਕੁਝ ਇਹਦੇ ਇਹਦੇ ਬਾਰੇ ਜਾਣਕਾਰੀ?
ਸਸਪੈਕਟ ਹੈ, ਵੈਰੀਫਾਈ ਕਰ ਰਹੇ ਹਾਂ ਤੇ ਦੱਸਦੇ ਹਾਂ ਤੁਹਾਨੂੰ ਬਾਅਦ 'ਚ।
ਜੀ, ਮਤਲਬ ਹੁਣ ਜਿਵੇਂ ਇਹਨਾਂ ਦਾ ਤੁਸੀਂ ਸਕੈਚ ਚੱਕਿਆ ਹੋਇਆ ਕਿਸੇ,
ਵੈਰੀਫਾਈ ਵੈਰੀਫਾਈ ਕਰ ਰਹੇ ਹਾਂ, ਪਹਿਲਾਂ ਇੱਥੇ ਪਰਚੇ ਦਰਜ ਹੈ, ਉਹੀ ਦੇਖ ਰਹੇ ਹਾਂ।
ਓਕੇ, ਕਿਸ ਤਹਿਤ ਪਰਚੇ ਦਰਜ ਹੈ, ਨਸ਼ਾ ਤਸਕਰੀ ਜਾਂ ਕੋਈ?
ਨਸ਼ਾ ਤਸਕਰੀ ਦੇ ਜੀ।
ਤਾਂ ਬਿਲਕੁਲ ਇੱਕ ਇਹ ਬੰਦਾ ਜਿਹੜਾ ਹੈ ਪੰਜਾਬ ਪੁਲਿਸ ਨੇ ਹੁਣੀ ਜਿਹੜਾ ਇੱਥੋਂ ਫੜਿਆ, ਕਿਉਂਕਿ ਜਿਸ ਤਰੀਕੇ ਦੇ ਨਾਲ ਪੰਜਾਬ ਪੁਲਿਸ ਕਹਿ ਰਹੀ ਸੀਗੀ ਕਿ ਵੀ ਸਕੈਚ ਚੱਕਿਆ ਹੋਇਆ, ਸਕੈਚ ਦੇ ਚੱਲਦਿਆਂ ਹੋਇਆਂ ਹੀ ਇਸ ਬੰਦੇ ਨੂੰ ਜਿਹੜਾ ਹੈ ਸਾਹਮਣੇ ਲਿਆਤਾ। ਤਾਂ ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਆ, ਇਹਨਾਂ ਨੂੰ ਲੈ ਕੇ ਜਾ ਰਹੇ ਆ ਇਸ ਵਕਤ। ਇਹ ਖਰੜ ਜਿਹੜਾ ਹੈ ਤੁਹਾਨੂੰ ਸਾਂਝਾ ਕਰਨ ਦੀ ਕੋਸ਼ਿਸ਼ ਕਰਦੇ ਆ, ਕਿਉਂਕਿ ਇਹਨਾਂ ਦੇ ਕੋਲ, ਪੰਜਾਬ ਪੁਲਿਸ ਦੇ ਕੋਲ ਇੱਕ ਸਕੈਚ ਸੀਗਾ, ਉਸ ਦੇ ਤਹਿਤ ਚੱਲਦਿਆਂ ਹੋਇਆਂ ਇਸ ਨੂੰ ਜਿਹੜਾ ਹੈ ਬੁਲਾਇਆ। ਹੁਣ ਇਹਨਾਂ ਦੇ ਉੱਤੇ ਪਰਚੇ ਨੇ, ਪਰਚੇ ਕਿਸ ਤਰ੍ਹਾਂ ਦੇ ਨੇ ਉਹ ਜਿਵੇਂ ਦੱਸਦੇ ਸੀਗੇ ਅਫਸਰ ਪੰਜਾਬ ਪੁਲਿਸ ਦੇ, ਤਾਂ ਹੁਣ ਇਹਨਾਂ ਨੂੰ ਵੈਰੀਫਾਈ ਕੀਤੇ ਜਾਏਗਾ ਕਿ ਵੀ ਕਿਵੇਂ ਕੀ ਕੁਛ ਇਹਦੇ ਉੱਤੇ ਪਰਚੇ ਕਾਹਦੇ ਕਾਹਦੇ ਨੇ, ਕਿਉਂਕਿ ਸਕੈਚ ਜਿਹੜਾ ਹੈ ਪੰਜਾਬ ਪੁਲਿਸ ਦੇ ਕੋਲ ਬਰਾਮਦ ਹੋਇਆ, ਉਸ ਦੇ ਤਹਿਤ ਜਿਹੜਾ ਇਸ ਨੂੰ ਜਿਹੜਾ ਬੁਲਾਇਆ ਗਿਆ। ਤਾਂ ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕੀਤੀ ਹੈ ਖਰੜ ਤੋਂ। ਤਾਂ ਬਿਲਕੁਲ ਇਹਨਾਂ ਨੂੰ ਹੁਣ ਅੱਗੇ ਲੈ ਕੇ ਜਾਇਆ ਜਾ ਰਿਹਾ, ਤੁਸੀਂ ਤਸਵੀਰ ਦੇਖ ਰਹੇ ਹੋ। ਸਰ, ਕਿੰਨੇ ਕੁ ਮੁਕੱਦਮੇ ਦਰਜ ਨੇ ਇਸ ਦੇ ਉੱਤੇ, ਕਿਵੇਂ ਜਿਸ ਸਕੈਚ ਦੇ ਨਾਲ ਤੁਹਾਡੀ ਰਿਕਵਰੀ?
ਉਹ ਤਾਂ ਨਹੀਂ, ਅਸੀਂ ਵੇਖੀ ਆ ਰਹੇ ਯਾਰ, ਸ਼ੱਕੀ ਬੰਦਾ ਤਾਂ ਕਰੀ ਜਾਂਦੇ, ਕੋਈ ਗੱਲ ਨਹੀਂ।
ਓਕੇ, ਤਾਂ ਬਿਲਕੁਲ ਇਹ ਕਹਿ ਰਹੇ ਨੇ ਕਿ ਸ਼ੱਕੀ ਬੰਦਾ, ਸ਼ੱਕੀ ਬੰਦੇ ਦੇ ਤਹਿਤ ਉਹਨੂੰ ਜਿਹੜਾ ਚੱਕਿਆ ਗਿਆ। ਹਾਲਾਂਕਿ ਅਸੀਂ ਫਿਰ ਇਸ ਦਾ ਫੇਸ ਬਲਰ ਕਰਾਂਗੇ, ਪੰਜਾਬ ਪੁਲਿਸ ਕਲੀਅਰ ਨਹੀਂ ਕਰ ਰਹੀ ਕਿ ਵੀ ਹਾਲਾਂਕਿ ਉਹ ਹੈਗਾ ਲੋੜੀਂਦਾ ਇਸ ਚੀਜ਼ ਦੇ ਵਿੱਚ, ਨਸ਼ਾ ਤਸਕਰੀ ਦੇ ਵਿੱਚ ਜਾਂ ਨਹੀਂ। ਤਾਂ ਉਸ ਨੂੰ ਜਿਹੜਾ ਫੜਿਆ ਗਿਆ, ਉਹ ਬੰਦਾ ਮੰਨ ਰਿਹਾ ਸੀਗਾ ਕਿ ਮੇਰੇ ਤੇ ਪਹਿਲਾਂ ਪਰਚੇ ਸੀਗੇ, ਤੇ ਪੰਜਾਬ ਪੁਲਿਸ ਵੀ ਦੱਸਦੀ ਨਜ਼ਰ ਆਈ ਕਿ ਵੀ ਹਾਂ, ਇਸ ਦੇ ਉੱਤੇ ਪਹਿਲਾਂ ਪਰਚੇ ਸੀਗੇ, ਸ਼ੱਕੀ ਹੈ, ਤੇ ਉਸ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਇਹ ਖਰੜ ਤੋਂ, ਜਿੱਥੇ ਕਿ ਅੱਜ ਜਿਹੜਾ ਹੈ ਇਹ ਖਾਸ ਤੌਰ ਦੇ ਉੱਤੇ ਕੈਸੋ ਆਪਰੇਸ਼ਨ ਕੀਤਾ ਗਿਆ। ਕੈਸੋ ਆਪਰੇਸ਼ਨ ਦੇ ਵਿੱਚ ਕਈ ਸਾਰੀਆਂ ਜਿਹੜੀਆਂ ਨੇ ਰਿਕਵਰੀਆਂ ਕਰਨ ਦੀ ਕੋਸ਼ਿਸ਼ ਕੀਤੀ। ਹਾਲਾਂਕਿ ਦੋ ਮੋਟਰਸਾਈਕਲ ਜਿਹੜੇ ਨੇ ਰਿਕਵਰ ਹੋਏ ਨੇ, ਹੋਰ ਵੱਡੀ ਕਾਮਯਾਬੀ ਪੁਲਿਸ ਨੂੰ ਹਜੇ ਹੱਥ ਨਹੀਂ ਆਈ, ਕਿਉਂਕਿ ਜਿਹੜਾ ਇਹ ਏਰੀਆ ਹੈ ਪੈਟਰੋਲ ਪੰਪ ਦੇ ਕੋਲ ਖਰੜ ਦੇ ਵਿੱਚ, ਇਹਨੂੰ ਰੈੱਡ ਜ਼ੋਨ ਕਿਹਾ ਜਾਂਦਾ ਕਿ ਵੀ ਨਸ਼ਾ ਇੱਥੇ ਬਹੁਤ ਸਾਰਾ ਵਿਕਦਾ। ਪਰ ਅੱਜ ਜਿਹੜੀ ਰਿਕਵਰ ਹੋਈ ਹੈ ਉਹ ਦੋ ਮੋਟਰਸਾਈਕਲ ਹੋਏ ਨੇ, ਕੋਈ ਸ਼ੱਕੀ ਬੰਦੇ ਨੇ, ਉਹਨਾਂ ਨੂੰ ਹੱਥ ਦੇ ਵਿੱਚ ਕੀਤਾ ਗਿਆ। ਤੇ ਤਸਵੀਰ ਤੁਹਾਡੇ ਨਾਲ ਅਸੀਂ ਸਾਂਝੀ ਕੀਤੀ ਹੈ ਖਰੜ ਤੋਂ, ਜਿੱਥੇ ਕਿ ਐਸਐਸਪੀ ਸਾਹਿਬ ਆਪ ਖੁਦ ਜਿਹੜੇ ਨੇ ਲੀਡ ਕਰ ਰਹੇ ਸੀਗੇ ਆਪਰੇਸ਼ਨ ਨੂੰ, ਡੀਐਸਪੀ ਕਰਨ ਸੰਧੂ ਜਿਹੜੇ ਲੀਡ ਕਰ ਰਹੇ ਸੀਗੇ। ਤਾਂ ਇਹ ਤਸਵੀਰ ਤੁਹਾਡੇ ਨਾਲ ਅਸੀਂ ਸਾਂਝੀ ਕੀਤੀ ਹੈ, ਜਿਸ ਤਰੀਕੇ ਦੇ ਨਾਲ ਉਸ ਬੰਦੇ ਨੂੰ ਪੁਲਿਸ ਲੈ ਕੇ ਜਾਂਦੀ ਹੈ, ਉਸ ਤੋਂ ਪੁੱਛਗਿੱਛ ਹੋਏਗੀ ਕਿ ਵੀ ਕਿਹੜੇ-ਕਿਹੜੇ ਕੇਸਾਂ ਦੇ ਵਿੱਚ ਜਾਂ ਉਹਦੇ ਉੱਤੇ ਐਫ ਆਈ ਆਰ ਦਰਜ ਜਾਂ ਕੀ ਚੀਜ਼ਾਂ ਸੀਗੀਆਂ। ਉਹ ਸਾਰੀਆਂ ਪੁੱਛਗਿੱਛ ਤੋਂ ਬਾਅਦ ਸਾਹਮਣੇ ਆਉਣਗੀਆਂ ਕਿ ਵੀ ਕੀ ਮਸਲਾ ਸੀਗਾ, ਕਿਵੇਂ ਇਹ ਐਫ ਆਈ ਆਰ ਦਰਜ ਹੋਈਆਂ ਨੇ, ਕਿਉਂਕਿ ਲੋੜੀਂਦਾ ਕਿਹਾ ਜਾ ਰਿਹਾ ਕਿ ਲੋੜੀਂਦਾ ਸੀਗਾ ਤੇ ਪੁਲਿਸ ਨੇ ਗੱਡੀ ਦੇ ਵਿੱਚ ਬਿਠਾ ਲਿਆ ਇਹਨਾਂ ਦੋਨਾਂ ਨੂੰ, ਉਹਨਾਂ ਦੇ ਵਾਈਫ ਸ਼ਾਇਦ ਜਾਂ ਕੋਈ ਉਹਨਾਂ ਦੇ ਕਲੀਗਸ ਹੋਣਗੇ। ਤਾਂ ਇਹ ਤਸਵੀਰ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਹੈ। ਤਾਂ ਬਿਲਕੁਲ ਇਹ ਤਸਵੀਰ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਹੈ ਖਰੜ ਤੋਂ, ਜਿੱਥੇ ਕਿ ਦੋ ਮੋਟਰਸਾਈਕਲ, ਦੋ ਜਿਹੜੇ ਨੇ ਬੰਦੇ ਜਿਹੜੇ ਰਿਕਵਰ ਹੋਏ ਨੇ, ਜਿਨ੍ਹਾਂ ਦੇ ਵਿੱਚ ਪੰਜਾਬ ਪੁਲਿਸ ਨੇ ਅੱਜ ਨਸ਼ਾ ਤਸਕਰਾਂ ਨੂੰ ਲੈ ਕੇ ਖਾਸ ਤੌਰ ਦੇ ਉੱਤੇ ਰਿਕਵਰੀ ਦੇ ਲਈ ਇੱਥੇ ਰੇਡ ਮਾਰੀ ਸੀਗੀ। ਤਾਂ ਹੁਣ ਪੰਜਾਬ ਪੁਲਿਸ ਵੀ ਇੱਥੋਂ ਮੂਵ ਹੋ ਰਹੀ ਹੈ। ਇਹ ਰਿਕਵਰੀ ਨੂੰ ਲੈ ਕੇ ਇੱਥੇ ਖਾਸ ਤੌਰ ਦੇ ਉੱਤੇ ਪੁਲਿਸ ਪਹੁੰਚੀ ਹੋਈ ਸੀਗੀ। ਜਿਵੇਂ ਇੱਥੇ ਦੋ ਕੁਰਸੀਆਂ ਰੱਖੀਆਂ ਹੋਈਆਂ ਨੇ, ਦੋ ਬੰਦੇ, ਇੱਕ ਲੇਡੀ ਇੱਕ ਬੰਦਾ ਬਿਠਾ ਲਿਆ, ਦੋ ਮੋਟਰਸਾਈਕਲ ਰੱਖ ਲਏ, ਹੱਥਾਂ ਦੇ ਵਿੱਚ ਸਕੈਚ। ਇਹ ਅਨੋਖਾ ਆਪਰੇਸ਼ਨ ਸੀਗਾ ਕੈਸੋ ਆਪਰੇਸ਼ਨ, ਕਿਉਂਕਿ ਹੱਥਾਂ ਦੇ ਵਿੱਚ ਸਕੈਚ ਲੈ ਕੇ ਪੰਜਾਬ ਪੁਲਿਸ ਖਰੜ ਦੇ ਵਿੱਚ ਨਿੱਤਰੀ ਹੋਈ ਸੀਗੀ, ਉਤਰੀ ਹੋਈ ਸੀਗੀ। ਲੋਕਾਂ ਨੂੰ ਪੁੱਛਿਆ ਜਾ ਰਿਹਾ ਸੀਗਾ ਇਸ ਨੂੰ ਜਾਣਦੇ ਹੋ ਜਾਂ ਨਹੀਂ। ਇਸ ਦੇ ਘਰ ਗਏ, ਇਹਨੂੰ ਦੇਖਿਆ, ਇਹ ਪਹਿਚਾਣ ਚ ਆ ਗਿਆ, ਇਹਨੂੰ ਚੱਕ ਕੇ ਬਾਹਰ ਲਿਆਏ ਕਿ ਵੀ ਚੱਲ ਇਹਦੇ ਉੱਤੇ ਪਰਚੇ ਨੇ। ਹੁਣ ਜਿਵੇਂ ਕੋਈ ਮੁਲਾਜ਼ਮ ਸੀਗੇ, ਉਹਨਾਂ ਨੇ ਦੱਸਿਆ ਕਿ ਵੀ ਇਹਨਾਂ ਦੇ ਉੱਤੇ ਕੋਈ ਪਰਚੇ, ਕੋਈ ਐਫ ਆਈ ਆਰ ਦਰਜ ਸੀਗੇ, ਇਸ ਕਰਕੇ ਇਹਨਾਂ ਨੂੰ ਰਿਕਵਰ ਕੀਤਾ। ਤਾਂ ਹੁਣ ਪੁਲਿਸ ਲੈ ਕੇ ਜਾਂਦੀ ਨਜ਼ਰ ਆ ਰਹੀ ਹੈ। ਤਸਵੀਰ ਤੁਸੀਂ ਦੇਖੋਗੇ, ਇਹ ਏਰੀਆ ਬਿਲਕੁਲ ਜਿਹੜਾ ਰੈੱਡ ਮੰਨਿਆ ਜਾਂਦਾ, ਇੱਥੇ ਲੋਕ ਵਸਨੀਕ ਵੀ ਨੇ। ਅੰਕਲ ਜੀ, ਤੁਸੀਂ ਇੱਥੋਂ ਦੇ ਰਹਿਣ ਵਾਲੇ ਹੋ?
ਨਾ, ਅਸੀਂ ਤਾਂ ਬਾਹਰ ਦੇ ਬਈ, ਅਸੀਂ ਨਹੀਂ।
ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਇੱਥੇ ਦੇ।
ਤੁਸੀਂ ਤਾਂ ਕਾਫੀ ਟਾਈਮ ਤੇ ਦੇਖ ਰਹੇ ਹੋ ਇੱਥੇ।
ਨਹੀਂ ਨਹੀਂ, ਦੇਖਣਾ ਚਾਹੀਦਾ।
ਦੱਸੋ ਤਾਂ ਸੀ ਗੁਰੂ ਪਿਆਰਿਓ, ਰੁਕੋ ਤੁਸੀਂ, ਗੱਲ ਤਾਂ ਸੁਣੋ ਮੇਰੀ। ਕਿ ਇੱਥੇ ਮੈਂ ਤੁਹਾਨੂੰ ਦੇਖ ਰਿਹਾ ਬੜੇ ਟਾਈਮ ਤੋਂ, ਕਿੱਥੋਂ ਦੇ ਹੋ?
ਮੈਂ ਤਾਂ ਹੁਣ ਇੱਧਰ ਆਇਆ, ਮੈਂ ਤਾਂ ਚੱਲ ਜਾਣਾ, ਘਰ ਨੂੰ ਚੱਲਿਆ।
ਘਰ ਨੂੰ ਜਾ ਰਹੇ ਹੋ?
ਹਾਂ।
ਅੱਛਾ, ਨਸ਼ਾ ਨੁਸ਼ਾ ਕਿੰਨਾ ਵਿਕਦਾ ਇੱਥੇ?
ਸਾਨੂੰ ਪਤਾ ਹੋਵੇ, ਅਸੀਂ ਨਾ ਨਾ ਅਸੀਂ ਖਾਂਦੇ ਨਾ ਅਸੀਂ ਲੈਂਦੇ ਆ।
ਅੱਛਾ,
ਸਾਨੂੰ ਨੀ ਪਤਾ।
ਤਾਂ ਬਿਲਕੁਲ ਇਹ ਤਸਵੀਰ ਹੈ ਜਿੱਥੇ ਕਿ ਤੁਹਾਨੂੰ ਸਾਂਝੀ ਕੀਤੀ ਆ। ਬਾਈ, ਕੀ ਹਾਲ ਨੇ, ਠੀਕ ਹੋ? ਆ ਤੁਹਾਡਾ ਇਹ ਅੰਦਰ ਕਹਿੰਦੇ ਨਸ਼ਾ ਬੜਾ ਵਿਕਦਾ ਇਸ ਏਰੀਏ 'ਚ, ਕਹਿੰਦਾ ਇਹ ਤਾਂ ਰੈੱਡ ਜ਼ੋਨ ਹੈ ਕਹਿੰਦੇ ਖਰੜ ਦਾ।
ਹਾਂਜੀ ਹਾਂਜੀ,
ਤੁਸੀਂ ਕੀ ਮੰਨਦੇ ਹੋ?
ਸਭ ਨੂੰ ਇਹ ਪਤਾ ਜੀ, ਸਭ ਨੂੰ ਇਹ ਪਤਾ ਹੁਣ।
ਦੱਸੋ ਕੀ ਅੱਜ ਪੁਲਿਸ ਆਈ ਸੀਗੀ ਆਏ ਵਾਰਾਂ?
ਅਸਾਂ ਉਹ ਅਨਮੋਲ ਗਗਨਮਾਨ ਵੀ ਆਈ ਸੀ ਇੱਕ ਵਾਰ ਪਹਿਲਾਂ, ਅਸੀਂ ਤਾਂ ਉਹਨੂੰ ਵੀ ਦੱਸਿਆ ਤਾ ਵੀ ਉਰੇ ਹੱਲ ਕੁਛ ਹੁਣ ਆਏ ਜੀ।
ਹੂੰ ਹੂੰ ਹੂੰ
ਹੁਣ ਕੀ ਕਹਿ ਸਕਦੇ ਹਾਂ, ਤੁਹਾਨੂੰ ਪਤਾ ਹੀ ਆ ਹਾਲਾਤ ਦਾ ਪੰਜਾਬ ਦਾ,
ਕਈ ਚੀਜ਼ਾਂ ਹੁੰਦੀਆਂ ਨੇ ਕੈਮਰੇ ਤੇ ਬੰਦਾ ਨਹੀਂ ਖੁੱਲ ਕੇ ਬੋਲ ਸਕਦਾ, ਆਫ the record ਵੀ ਕਈ ਚੀਜ਼ਾਂ ਦੱਸ ਦਿੰਦਾ ਹੁੰਦਾ ਬੰਦਾ।
ਬਸ ਆਹੀ ਹੈ ਜੀ।
ਤੁਹਾਨੂੰ ਕੀ ਲੱਗਦਾ ਜਿਸ ਤਰੀਕੇ ਨਾਲ ਪੁਲਿਸ ਅੱਜ ਪਹੁੰਚੀ ਸੀਗੀ, ਦੋ ਮੋਟਰਸਾਈਕਲ ਲੈ ਗਈ, ਇੱਕ ਬੰਦਾ ਇੱਕ ਜਨਾਨੀ ਨੂੰ ਲੈ ਗਈ, ਕੀ ਲੱਗਦਾ ਕਿ ਇਹ ਰਿਕਵਰੀ ਵੱਡੀ ਹੈ ਜਾਂ ਜਿਸ ਤਰੀਕੇ ਦੇ ਨਾਲ ਸ਼ਾਮ ਨੂੰ ਇੱਥੇ ਨਸ਼ਾ ਵਿਕਦਾ, ਕੁੜੀਆਂ ਤੇ ਪੁੜੀਆਂ ਵਿਕਦੀਆਂ ਨੇ?
ਵਿਕਦਾ ਜੀ ਫਿਰ ਸ਼ਾਮ ਨੂੰ ਗੁੰਨੀਆਂ ਚੰਡੀਗੜ੍ਹ ਵਾਲੀਆਂ, ਯੂਨੀਵਰਸਿਟੀ ਵਾਲੀਆਂ, ਰੈਤਬਾਰ ਵਾਲੀਆਂ, ਮੁੰਡੇ ਕੁੜੀਆਂ ਬਹੁਤ ਆਉਂਦੇ ਆ।
ਹੂੰ ਮੁੰਡੇ ਕੁੜੀਆਂ ਚੰਡੀਗੜ੍ਹ ਯੂਨੀਵਰਸਿਟੀ ਦੀਆਂ ਇੱਥੇ।
ਹਾਂ ਹਾਂ, ਬਹੁਤ ਆਉਂਦੇ ਆ, ਬਹੁਤ ਆਉਂਦੇ ਆ।
ਹੂੰ
ਤੁਸੀਂ ਸ਼ਾਮ ਨੂੰ ਕਿਤੇ ਸੱਤ ਕੁ ਵਜੇ ਖੜ੍ਹ ਕੇ ਲੁੱਕ ਕੇ ਦੇਖ ਲਿਓ, ਕੁੜੀਆਂ ਆਹ ਕੁੜੀਆਂ ਕੜੀਆਂ ਬਹੁਤ ਆਉਂਦੀਆਂ ਉਰੇ।
ਹੂੰ ਅਸੀਂ ਤਾਂ ਦੋ ਆਪਰੇਸ਼ਨ ਕਰ ਚੁੱਕੇ ਆਂ। ਹੂੰ ਇਹਦੇ ਤੇ ਰੋਕ ਕਿਵੇਂ ਲੱਗੇਗੀ ਕਿ ਇਸ ਤਰੀਕੇ ਨਾਲ ਜਿਹੜੇ ਆਪਰੇਸ਼ਨ ਕਰ ਰਹੀ ਹੈ ਪੁਲਿਸ, ਇਸ ਨੇ ਰੋਕ ਲੱਗ ਜੇਗੀ ਇਸ ਦੇ ਨਾਲ?
ਦੇਖੋ, ਪਹਿਲਾਂ ਇੱਕ ਅਫਸਰ ਆਇਆ ਤਾ ਉਰੇ ਸਨੀ ਦੇ ਵਿੱਚ, ਉਹਨੇ ਥੋੜ੍ਹਾ ਜਿਹਾ ਠੱਲ ਪਾਤੀ ਤੀ।
ਹੂੰ ਓਕੇ
ਹੁਣ ਇਹ ਨਵਾਂ ਆਇਆ ਜਿਹੜਾ ਮੁੰਡਾ ਬਾਊ ਜਾਂ, ਦੇਖੋ ਜੇ ਕਰ ਦਵੇ। ਪਹਿਲਾਂ ਤਾਂ ਬਹੁਤ ਫਰਕ ਪੈ ਗਿਆ ਤਾ।
ਓਕੇ
ਪਹਿਲਾਂ ਤਾਂ ਯਾਨੀ ਕਿ ਇੱਕ ਵਾਰ ਤਾਂ ਤਕਰੀਬਨ ਲਾ ਲਓ ਤੁਸੀਂ ਇੱਥੇ ਇੱਕ ਵੀ ਪੁੜੀ ਨਹੀਂ ਤੀ ਵਿਕਦੀ।
ਓਕੇ।
ਹੁਣ ਦੁਬਾਰਾ ਜਾਂ ਫੇਰ ਸ਼ੁਰੂ ਹੋਇਆ, ਹੁਣ ਹੁਣ ਇਹ ਆਇਆ ਲੱਗਦਾ ਅਫਸਰ, ਦੇਖੋ ਕਰ ਦੇਵੇ ਬੰਦ।
ਬਈ ਤੁਹਾਨੂੰ ਤੁਹਾਡੇ ਤੇ ਵੀ ਸ਼ੱਕ ਆਉਂਦਾ ਹੋਣਾ ਕਈ ਵਾਰ, ਜਿਵੇਂ ਤੁਹਾਡਾ ਏਰੀਆ ਇੱਥੇ ਹੈਗਾ, ਤੁਹਾਨੂੰ ਵੀ ਲੋਕ ਸਵਾਲ ਕਰਦੇ ਹੋਣਗੇ ਯਾਰ ਇਹ ਤਾਂ ਨਸ਼ਾ ਤਸਕਰ ਨੇ, ਇੱਥੇ ਨਸ਼ਾ ਵਿਕਦਾ ਬੜਾ, ਤੁਹਾਨੂੰ ਵੀ ਕਈ ਵਾਰ ਕਿੰਤੂ ਪਰੰਤੂ ਕਰਦੇ ਹੋਣਗੇ ਕਿ ਵੀ ਸ਼ੱਕ ਦੀ ਨਿਗਾਹ ਨਾਲ ਦੇਖਦੇ ਹੋਣੇ ਆ?
ਬਹੁਤ ਹੁੰਦਾ ਹੈ। ਹੁਣ ਸਾਡੇ ਕੋਲ ਮੰਨ ਲਓ ਕੋਈ ਹੁਣ ਮੁੰਡਾ ਆਇਆ, ਜੇ ਹੁਣ ਆਹ ਮੁੰਡਾ ਆਇਆ, ਜਿਵੇਂ ਇਹ ਸਰਦਾਰ ਹੈ, ਇਹਦੇ ਕੋਲ ਤਾਂ ਕਿਸੇ ਨੇ ਆਉਣਾ ਨਹੀਂ।
ਹਾਂਜੀ। ਹੂੰ
ਹੁਣ ਜੇ ਮੰਨ ਲਓ ਕੋਈ ਰੋਡਾ ਮੁੰਡਾ ਆ ਗਿਆ, ਇਹ ਭੱਜ ਕੇ ਆਉਣੇ, ਹਾਂ ਬਾਈ ਆਹ ਪੁੜੀ ਲੈਣੀ ਹੈ, ਅਗਲਾ ਕਹਿੰਦਾ ਨਾ ਉਹ ਬਾਈ ਇਸ ਦਾ ਕੰਮ ਕਰਾਉਣਾ ਆ।
ਅੱਛਾ।
ਬਹੁਤ ਬੰਦੇ ਮੇਰੇ ਕੋਲ ਕੀ ਕੰਮ ਕਰਾਉਣ ਤੋਂ ਇੱਕ ਕਤਨ ਆਉਂਦੇ ਆ ਵੀ ਕੋਈ ਮਾਂ ਬਾਪ ਬੈਠਾ ਹੋਵੇ, ਭਾਈ ਭੈਣ ਬੈਠਾ ਹੋਵੇ, ਇਹ ਕਹੂਗਾ ਵੀ ਸ਼ਾਇਦ ਨਸ਼ੇ ਕਰਕੇ ਕੰਮ ਕਰਾਉਣਾ ਆਇਆ ਉਰੇ।
ਹੂੰ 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 ਬਿਲਕੁਲ, ਮਤਲਬ ਕੰਮ ਤੇ ਵੀ ਅਸਰ ਪੈਂਦਾ।
ਇਹ ਚੀਜ਼ ਦਾ ਸਾਨੂੰ ਬਹੁਤ ਫਰਕ ਪੈਂਦਾ।
ਕੋਈ ਬੰਦਾ ਇਹਨਾਂ ਕੋਲ ਆਇਆ, ਭੱਜ ਕੇ ਆਉਂਦੇ ਨੇ, ਪੁੱਛਣ ਲੱਗ ਜਾਂਦੇ ਨੇ। ਬਈ ਤੁਸੀਂ ਵੀ ਇੱਥੋਂ ਰਹਿਣ ਵਾਲੇ?
ਹਾਂਜੀ ਹਾਂਜੀ, ਲੋਕਲ।
ਕਿੰਨੀ ਕੁ ਤੰਗੀ ਪਰੇਸ਼ਾਨੀ ਹੈ ਜਿਹੜੇ ਨਸ਼ਾ ਤਸਕਰ ਨੇ ਵੇਚਦੇ ਨੇ, ਪੀਂਦੇ ਖਾਂਦੇ ਨਹੀਂ ਕਹਿੰਦੇ?
ਤੰਗੀ ਪਰੇਸ਼ਾਨੀ ਤਾਂ ਦੇਖੋ ਹੈਗੀ ਆ, ਸਾਰਿਆਂ ਨੂੰ ਪਰੇਸ਼ਾਨੀ ਹੈਗੀ ਆ, ਸਾਰੀ ਦੁਨੀਆ ਨੂੰ ਹੈ, ਪੂਰੇ ਪੰਜਾਬ ਨੂੰ ਹੈ, ਇਕੱਲੇ ਇਸ ਏਰੀਏ ਦੀ ਗੱਲ ਨਹੀਂ ਹੈਗੀ, ਪੂਰੇ ਪੰਜਾਬ ਦੀ ਗੱਲ ਹੈ ਇਹ।
ਹੂੰ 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 ਬਿਲਕੁਲ।
ਬਟ ਹੁਣ ਇਹ ਤਾਂ ਹੁਣ ਪ੍ਰਸ਼ਾਸਨ ਨੇ ਸੋਚਣਾ ਹੈ ਨਾ।
ਹੂੰ
ਹੁਣ ਇਹ ਪਕੜੇ ਜਾਂਦੇ ਆ, ਕਾਨੂੰਨ ਜਾਂ ਇਹਨਾਂ ਨੂੰ ਰਿਆਇਤ ਕਰਦਾ ਆ, ਕੀ ਹੁੰਦਾ ਕੀ ਨਹੀਂ ਹੁੰਦਾ ਰੱਬ ਜਾਣੇ ਨਾ।
ਹੂੰ ਹੂੰ ਇਹ ਵੀ ਸੁਣਿਆ ਕਹਿੰਦੇ ਕਹਿੰਦੇ ਅੱਗੋਂ ਵਾੜਦੇ ਪਿੱਛੋਂ ਨਿਕਲ ਜਾਂਦੇ ਆ ਕਈ ਵਾਰ, ਇਹ ਵੀ ਸੁਣਿਆ ਕਹਿੰਦੇ।
ਜ਼ਮਾਨਤਾਂ ਹੋ ਜਾਂਦੀਆਂ। ਦੇਖੋ, ਹੋ ਸਕਦਾ ਇਸ ਤਰ੍ਹਾਂ ਦਾ ਵੀ ਕੁਝ ਹੋਵੇ,
ਨਸ਼ੇ ਚਿੱਟੇ ਵਾਲੇ ਨੂੰ ਤਾਂ ਪਹਿਲੀ ਗੱਲ ਫੜਦਾ ਹੀ ਨਹੀਂ ਕੋਈ, ਚਿੱਟੇ
ਹੂੰ
ਫੜਦੇ ਨਹੀਂ ਕੋਈ।
ਵਾਲੇ ਨੂੰ ਫੜਦਾ ਹੀ ਨਹੀਂ, ਡਰਦੇ ਆ ਵੀ ਕਿਤੇ ਮਰ ਨਾ ਜਾਵੇ।
ਇਹ ਫਿਰ ਕਿਹੜੇ ਇੱਥੇ ਫੜਨ ਆਉਂਦੇ ਆ ਜੀ ਜਿਹੜੇ ਖਾਸ ਤੌਰ ਤੇ?
ਨਹੀਂ ਚਲੋ ਇਹਨਾਂ ਦਾ ਪਤਾ ਨਹੀਂ ਦੇਖੋ ਉਹਨੂੰ ਪੁਲਿਸ ਦਾ ਕੰਮ ਦਾ, ਪਰ ਐਂ ਵੀ ਦੇਖਦੇ ਤੇ ਸੁਣਦੇ ਹੀ ਐ ਵੀ ਜਿਹੜਾ ਕੋਈ ਜ਼ਿਆਦਾ ਨਸ਼ਾ ਕਰਨ ਵਾਲਾ ਹੈ ਉਹਨੂੰ ਤਾਂ ਪੁਲਿਸ ਫੜਦੀ ਨਹੀਂ, ਕਿਤੇ ਮਰ ਨਾ ਜਾਵੇ, ਕਿਉਂਕਿ ਅਫਸਰ ਫੜਦਾ ਉਹ ਕਿਤੇ ਮਰ ਮਰਾ ਜਾਵੇ, ਲੀਡਰ ਇਹ ਪਿੱਛੇ ਪੈ ਜਾਂਦੇ ਉਹਦੇ ਵੀ ਤੇਰੇ ਕੋਲ ਬੰਦਾ ਮਰ ਗਿਆ, ਉਹ ਵੀ ਵਿਚਾਰਾ ਡਰਦਾ ਨੌਕਰੀ ਤੋਂ ਹਨਾ
ਹੂੰ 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 ਬਿਲਕੁਲ। ਹੂੰ
ਆਸਾਨੀ ਨਾਲ ਜ਼ਮਾਨਤਾਂ ਹੋ ਜਾਂਦੀਆਂ
ਆਪਣਾ, ਯਾਨੀ ਕਿ ਕਹਿਣਾ
ਹੂੰ
ਆ, ਬੜੀ ਈਜ਼ੀਲੀ ਜ਼ਮਾਨਤਾਂ ਹੋ ਜਾਂਦੀਆਂ ਆ।
ਹੂੰ
ਇਹਦਾ ਹੁਣ ਕਾਨੂੰਨ ਹੀ ਕੋਈ ਸਖਤ ਬਣਨਾ ਚਾਹੀਦਾ ਨਾ।
ਹੂੰ
ਹੁਣ ਜੇ ਯੁੱਧ ਨਸ਼ਿਆਂ ਵਿਰੁੱਧ ਦਾ ਆਪਾਂ ਨਾਅਰਾ ਦੇ ਰਹੇ ਆ ਤਾਂ ਫਿਰ ਉਹ ਚੀਜ਼ ਨੂੰ ਰੋਕਣਾ ਵੀ ਚਾਹੀਦਾ, ਖਤਮ ਵੀ ਹੋਣੀ ਚਾਹੀਦੀ।
ਹੂੰ
ਫਿਰ ਉਹ ਖਤਮ ਤਾਂ ਹੋ ਨਹੀਂ ਰਿਹਾ। ਜੇ ਗਰਾਊਂਡ ਰਿਐਲਿਟੀ ਦੇਖੀਏ ਤਾਂ ਖਤਮ ਕੁਝ ਨਹੀਂ ਹੋ ਰਿਹਾ, ਗੱਲਾਂ ਜਿੰਨੀਆਂ ਮਰਜ਼ੀ।
ਬਿਲਕੁਲ ਤਾਂ ਇਹ ਸਵਾਲ ਬਹੁਤ ਵੱਡਾ ਬਾਈ ਦਾ ਕਿ ਯੁੱਧ ਨਸ਼ਿਆਂ ਵਿਰੁੱਧ ਤਾਂ ਜ਼ਰੂਰ ਚੱਲ ਰਿਹਾ, ਪਰ ਗਰਾਊਂਡ ਜ਼ੀਰੋ ਜਿਹੜੀ ਹੈ, ਗਰਾਊਂਡ ਰਿਪੋਰਟ ਹੈ, ਉੱਥੇ ਕੁਝ ਨਹੀਂ ਅਸਰ ਆਏਗਾ।
ਹਾਂ,
ਤੁਹਾਨੂੰ ਕਿਉਂ ਲੱਗਦਾ ਕਿ ਅਸਰ ਕਿਉਂ ਨਹੀਂ ਹੈਗਾ? ਭਗਵੰਤ ਮਾਨ ਸਾਹਿਬ ਕਹਿ ਰਹੇ ਨੇ ਕਿ ਵੀ ਅਸੀਂ ਤਾਂ ਸਾਫ਼ ਕਰਤਾ, ਕਹਿੰਦੇ ਨਸ਼ਾ ਬਹੁਤ ਘਟਾਤਾ।
ਉਹਨਾਂ ਨੇ ਤਾਂ ਰੰਗਲਾ ਪੰਜਾਬ ਵੀ ਕਰਤਾ ਆ, ਉਹਨਾਂ ਨੇ ਤਾਂ ਰੰਗਲਾ ਪੰਜਾਬ ਵੀ ਕਰਤਾ ਹੈ ਨਾ।
ਹੂੰ ਹੂੰ
ਹੁਣ ਰੰਗਲਾ ਪੰਜਾਬ ਵੀ ਤੁਹਾਨੂੰ ਲੱਗਦਾ ਹੀ ਹੈ ਕਿ ਜੇ ਰੰਗਲਾ ਪੰਜਾਬ ਹੈ ਤਾਂ ਫਿਰ ਇਹ ਕਿਉਂ ਤੁਰੇ ਫਿਰਦੇ ਇੱਥੇ, ਫਿਰ ਕਿਉਂ ਆਏ ਚੁੱਕਣ ਇਹ?
ਹੂੰ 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 ਬਿਲਕੁਲ।
ਫਿਰ ਇਹ ਚੀਜ਼ ਹੋਣੀ ਨਹੀਂ ਚਾਹੀਦੀ, ਠੀਕ ਹੈ ਨਾ?
ਕੋਈ ਨਸ਼ਾ ਬੰਦ ਨਹੀਂ ਹੋਇਆ।
ਕੋਈ ਨਸ਼ਾ ਬੰਦ ਨਹੀਂ ਹੋਇਆ ਜੀ, ਕੋਈ ਚੀਜ਼ ਬੰਦ ਨਹੀਂ।
ਹੂੰ
ਤੁਸੀਂ ਲਾਂਡਰਾ ਰੋਡ ਤੇ ਚੱਲ ਜਾਓ, ਇੱਥੇ ਕੱਲ ਪਬਲਿਕ ਨੇ ਇਕੱਠੇ ਹੋ ਕੇ ਲਾਂਡਰਾ ਰੋਡ ਤੇ ਆਪ ਮਿੱਟੀ ਪਵਾ ਕੇ ਜੇਸੀਬੀ ਮਸ਼ੀਨ ਲਵਾ ਕੇ ਆਪ ਪਵਾਈ ਹੈ।
ਹੂੰ
ਪਿਛਲੇ ਪੰਦਰਾਂ ਦਿਨਾਂ ਤੋਂ ਪ੍ਰਸ਼ਾਸਨ ਨੂੰ ਜਾ ਕੇ ਕਮੇਟੀ ਦੇ ਵਿੱਚ ਰੌਲਾ ਪਾ ਰਹੇ ਆ, ਹਰਜੀਤ ਸਿੰਘ ਪੰਨੂ ਜਿਹੜੇ ਆ ਉਹ ਰੌਲਾ ਪਾ ਰਹੇ ਨਾ, ਕਈਆਂ ਨੇ ਇਹ ਗੱਲ ਕੀਤੀ ਵੀ ਕਰੋ ਹਨਾ, ਉਹ ਖੁਦ ਕਰਕੇ ਕਰ ਰਹੇ ਆ।
ਹੂੰ
ਪ੍ਰਸ਼ਾਸਨ ਨੂੰ ਕੋਈ ਗੱਲ ਨਹੀਂ ਹੈਗੀ, ਯਾਦ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ।
ਹੂੰ ਬਿਲਕੁਲ। ਤਾਂ ਲੋਕ ਆਪਣੀਆਂ ਮੁਸੀਬਤਾਂ ਦੱਸ ਰਹੇ ਨੇ ਕਿ ਵੀ ਨਸ਼ਾ ਇੰਜ ਨਹੀਂ ਰੁਕਣਾ ਜਿ- ਜਿਵੇਂ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜਿਵੇਂ ਪੰਜਾਬ ਪੁਲਿਸ ਨੇ ਅੱਜ ਕੈਸੋ ਆਪਰੇਸ਼ਨ ਖਰੜ ਚਲਾਇਆ ਹੈਗਾ, ਤਾਂ ਜਿਸ ਤਰੀਕੇ ਨਾਲ ਮੁਹਿੰਮ ਸ਼ੁਰੂ ਚ- ਚ- ਕੀਤੀ ਗਈ ਸੀਗੀ ਤੇ ਪੀਸੀਆਰ ਦੀਆਂ ਵੈਨਾਂ ਜਿਹੜੀਆਂ ਨੇ ਹਾਲੇ ਤੱਕ ਵੀ ਅ, ਜਿਹੜੀਆਂ ਇਸ ਪਾਸੇ ਨੂੰ ਨਜ਼ਰ ਆ ਰਹੀਆਂ ਨੇ, ਉਹ ਘਰਾਂ ਦੇ ਵਿੱਚ ਲਗਾਤਾਰ ਰੇਡਾਂ ਮਾਰ ਰਹੀਆਂ ਨੇ। ਪਰ ਲੋਕਾਂ ਦੇ ਸਵਾਲ ਇਸ ਤਰ੍ਹਾਂ ਦੇ ਨੇ ਕਿ ਜੋ ਆਪਰੇਸ਼ਨ ਹੈ ਇਹ ਚੰਗੀ ਤਰ੍ਹਾਂ ਜਿਹੜਾ ਸਕਸੈਸ ਕੀਤਾ ਜਾਵੇ ਤਾਂ ਫਿਰ ਹੀ ਜਿਹੜੀ ਕਾਮਯਾਬੀ ਜਿਹੜੀ ਹੈ ਮਿਲ ਸਕਦੀ ਹੈ। ਤਾਂ ਇਸ ਪਾਸੇ ਨੂੰ ਇਹ ਗਲੀ ਨੂੰ ਲੋਕ ਇਸ ਨਜ਼ਰ ਨਾਲ ਦੇਖਦੇ ਨੇ ਕਿ ਵੀ ਇੱਥੇ ਨਸ਼ਾ ਜ਼ਿਆਦਾ ਵਿਕਦਾ। ਸਤਿ ਸ਼੍ਰੀ ਅਕਾਲ ਬਜ਼ੁਰਗੋ, ਠੀਕ ਹੋ? ਇੱਥੇ ਆ ਗਲੀ ਨੂੰ ਬੜਾ ਮਸ਼ਹੂਰ ਕੀਤਾ ਪਿਆ, ਕਹਿੰਦੇ ਨਸ਼ਾ ਬੜਾ ਵਿਕਦਾ ਇੱਥੇ।
ਉਹ ਤਾਂ ਬਹੁਤ ਵਾਰੀ ਲਿਖਿਆ ਵਾ ਵੀ ਜੁਰਮਾਨਾ ਵੀ ਲਿਖਿਆ ਵਾ, ਨਾਲੇ ਇੱਥੇ ਪਹਿਲਾਂ ਲਿਖਿਆ ਵਾ ਤਾਂ ਇੱਥੇ ਨਸ਼ਾ ਬਹੁਤ ਵਿਕਦਾ, ਉਹ ਦੇਖਦਾ ਹੀ ਨਹੀਂ ਹੈਗਾ।
ਹੂੰ ਹੂੰ ਕੋਈ ਨਹੀਂ ਦੇਖਦਾ। ਤੁਹਾਨੂੰ ਪਰੇਸ਼ਾਨੀ ਕਿੰਨੀ ਕੁ ਆਈ ਇਸ ਏਰੀਏ 'ਚ ਰਹਿੰਦੇ ਹੋ?
ਕਿਸਾਨੀ ਕਿ ਇੱਥੇ ਦਾ ਬਹੁਤ ਔਖਾ, ਪੁੜੀ ਲੈਣੀ ਪੁੜੀ ਲੈਣੀ ਐਂ ਬੋਲਦੇ ਲੋਕ।
ਅੱਛਾ, ਕੁੜੀ ਕਰਕੇ ਵੇਚਦੇ ਆ।
ਹਾਂ, ਹੋਰ ਕਿਆ। ਹਾਂ।
ਠੀਕ ਹੈ ਜੀ। ਤਾਂ ਬਜ਼ੁਰਗ ਨੇ ਇਹ ਕਹਿ ਰਹੇ ਨੇ ਕਿ ਪਰੇਸ਼ਾਨੀ ਬੜੀ ਹੈ, ਜਦੋਂ ਇੱਥੋਂ ਜਾਂਦੇ ਆ ਜਾਂ ਆਉਂਦੇ ਆ ਉਦੋਂ ਇਸ ਤਰ੍ਹਾਂ ਦੇ ਸਵਾਲ ਆਉਂਦੇ ਆ ਕਿ ਪੁੜੀ ਲੈਣੀ ਆ, ਕੋਈ ਮੁੰਡਾ ਜਾਂ ਕੋਈ ਕੋਈ ਵੀ ਆਂਦਾ, ਕਹਿੰਦੇ ਇੱਥੋਂ ਨੇੜੇ ਤੇੜੇ ਦੇ ਲੋਕ ਜਿਹੜੇ ਨੇ ਉਹ ਵੇਚਦੇ ਨੇ। ਸਤਿ ਸ਼੍ਰੀ ਅਕਾਲ ਜੀ, ਠੀਕ ਹੋ? ਠੀਕ ਹੋ ਸਰ? ਇੱਥੋਂ ਦੇ ਰਹਿਣ ਵਾਲੇ ਹੋ?
ਹਾਂ।
ਅ, ਕਹਿੰਦੇ ਇੱਥੇ ਨਸ਼ਾ ਬੜਾ ਵਿਕਦਾ ਹੈ।
ਪਤਾ ਨਹੀਂ, ਵਿਕਦਾ ਹੀ ਹੈ।
ਹੂੰ ਵਿਕਦਾ ਹੀ ਹੈ, ਬਿਲਕੁਲ।
ਹਾਂ।
ਤਾਂ ਬੜੇ ਸਹਿਮ ਦੇ ਮਾਹੌਲ ਦੇ ਵਿੱਚ ਵਿਕਿਆ ਉਹਨਾਂ ਨੇ ਕਿ ਵਿਕਦਾ ਹੀ ਹੈ। ਉਧਰ ਪੁਲਿਸ ਹਜੇ ਵੀ ਖੜੀ ਹੋਈ ਹੈ। ਇਹ ਖਰੜ ਦਾ ਉਹ ਏਰੀਆ ਜਿੱਥੇ ਕਈ ਲੋਕ ਡਰਦੇ ਨੇ ਆਉਣ ਤੋਂ ਤੋਂ। ਹੁਣ ਜਿਵੇਂ ਪੁਲਿਸ ਨੇ ਰੇਡ ਮਾਰੀ ਕੈਸ ਆਪਰੇਸ਼ਨ ਦੇ ਤਹਿਤ ਕਿ ਵੀ ਨਸ਼ਾ ਜਿਹੜਾ ਰਿਕਵਰ ਹੋਵੇ, ਕਈ ਚੀਜ਼ਾਂ ਜਿਹੜੀਆਂ ਰਿਕਵਰ ਹੋਣ, ਕਿ ਦੋ ਮੋਟਰਸਾਈਕਲ ਜਿਹੜੇ ਹੁਣ ਤੱਕ ਰਿਕਵਰ ਹੋਏ ਨੇ, ਕੋਈ ਥੋੜੀ ਬਹੁਤੀ ਸਮੱਗਰੀ ਜਿਹੜੀ ਉਹ ਰਿਕਵਰ ਹੋਈ ਹੈਗੀ ਹੈ। ਹੁਣ ਵੀ ਪੁਲਿਸ ਜਿਹੜੀ ਹੈ ਘਰਾਂ ਦੇ ਵਿੱਚ ਜਾ ਜਾ ਕੇ ਹਰ ਇੱਕ ਨੂੰ ਜਾਂਚ ਪੜਤਾਲ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਕਿ ਵੀ ਕੌਣ ਨਸ਼ਾ ਜਿਹੜਾ ਹੈ ਵੇਚਦਾ, ਕੌਣ ਜਿਹੜਾ ਇੱਥੇ। ਹੁਣ ਵੀ ਜਿਹੜਾ ਇੱਕ ਅੱਧਾ ਬੰਦਾ ਰਿਕਵਰ ਜਿਹੜਾ ਕੀਤਾ ਗਿਆ। ਤੁਸੀਂ ਤਸਵੀਰ ਦੇਖ ਸਕਦੇ ਹੋ ਸਾਹਮਣੇ ਪੰਜਾਬ ਪੁਲਿਸ ਦੇ ਜਿਹੜੇ ਨੌਜਵਾਨ ਨੇ। ਤਾਂ ਅਸੀਂ ਤੁਹਾਨੂੰ ਇਹ ਤਸਵੀਰ ਦਿਖਾਵਾਂਗੇ ਕਿ ਕੋਈ ਹਿੰਟ ਉਹਨਾਂ ਨੂੰ ਮਿਲੀ ਆ, ਉਹ ਅੱਗੇ ਲੈ ਕੇ ਜਾ ਰਹੇ ਨੇ, ਕਿਉਂਕਿ ਇੱਥੇ ਜਿਸ ਤਰੀਕੇ ਦੇ ਨਾਲ ਲੋਕ ਇਕੱਠੇ ਹੋਏ ਨੇ। ਤਾਂ ਇਸ ਪਾਸੇ ਨੂੰ ਜਿਹੜਾ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਵੀ ਕੋਈ ਜਾਣਕਾਰੀ ਹਾਸਲ ਹੋਈ ਹੋਈ ਨਹੀਂ ਹੈ, ਉਹ ਅੱਗੇ ਲੈ ਕੇ ਜਾ ਰਹੇ ਨੇ। ਤੁਹਾਨੂੰ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿਉਂਕਿ ਇਹ ਖਰੜ ਦਾ ਇਹ ਸੈਂਸਿਟਿਵ ਏਰੀਆ ਕਹਿੰਦੇ ਲੋਕ ਕਹਿੰਦੇ ਨੇ, ਡੈੱਡ ਜ਼ੋਨ ਵੀ ਇਹਨੂੰ ਕਿਹਾ ਜਾਂਦਾ ਕਿ ਨਸ਼ਾ ਇੱਥੇ ਬਹੁਤ ਵਿਕਦਾ। ਉਸ ਦੇ ਚੱਲਦਿਆਂ ਹੋਏ ਪੰਜਾਬ ਪੁਲਿਸ ਨੇ ਅੱਜ ਜਿਹੜਾ ਕੈਸ ਆਪਰੇਸ਼ਨ ਸ਼ੁਰੂ ਕੀਤਾ, ਉਸ ਤੋਂ ਪਹਿਲਾਂ ਵੀ ਕਈ ਥਾਵਾਂ ਦੇ ਉੱਤੇ ਰੇਡ ਵੱਜ ਚੁੱਕੀ ਹੈ। ਤਾਂ ਉਸ ਦੇ ਚੱਲਦੇ ਹੋਏ ਇੱਥੇ ਜਿਹੜੀ ਹੈ ਪੁਲਿਸ ਨੇ ਅੱਜ ਰੇਡ ਕੀਤੀ ਹੈ। ਅੱਜ ਇਹ ਚੀਜ਼ਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਅਸੀਂ ਤੁਹਾਨੂੰ।
ਇਹ ਆਪਾਂ ਘਰ ਨਹੀਂ ਰੱਖੇ ਵੇ ਜੀ, ਆਪਾਂ ਕੂੜਾ ਚੁੱਕਣ ਜਾਂਦੇ
ਹਾਂ, ਕਿਹਦੇ ਕੋਲੋਂ?
ਸਾਇਲੈਂਟ।
ਆਪਣਾ ਜੀਟੀਬੀ ਨਗਰ ਦੇ
ਜੀਟੀਬੀ ਨਗਰ ਕਿੱਥੋਂ ਚੱਕਦਾ?
ਆਪਣਾ।
ਇਹ ਤੈਨੂੰ ਮਹੀਨੇ ਤੇਰੀ ਤਨਖਾਹ ਕਰਨੀ ਹੈ?
ਇਹ ਆਪਣੇ ਘਰ ਮਗਰ ਪੈਸੇ ਜੀ, ਇਹ ਸੌ, ਇੱਕ ਸੌ ਵੀਹ, ਡੇਢ ਸੌ।
ਘਰ ਮਗਰ ਕਿੰਨਾ ਪੈਸਾ? ਇੱਕ ਸੌ ਸਰਕਾਰੀ ਰੇਟ ਪਿਆ।
ਸਰਕਾਰੀ ਨਹੀਂ, ਆਪਣਾ ਕੰਮ ਸਾਰਾ ਦਾ।
ਮਤਲਬ ਤੁਸੀਂ ਸਰਕਾਰ ਨੂੰ ਦੱਸਦੇ ਨਹੀਂ ਵੀ ਅਸੀਂ ਇੰਨਾ ਪੈਸਾ ਲੈ ਰਹੇ, ਸੌ ਰੁਪਏ ਲਈਏ ਚਾਹੇ ਇੱਕ ਸੌ ਵੀਹ ਰੁਪਏ ਲਈਏ, ਤੁਹਾਡਾ ਆਪਣਾ ਹੈ।
ਹਾਂ, ਇਹ ਆਪਣਾ
ਤੇ ਸਰਕਾਰ ਨੂੰ ਕਿਹਾ ਪਤਾ ਲੱਗਿਆ ਵੀ ਕਿੰਨਾ ਪੈਸੇ ਲਈਏ?
ਸਰਕਾਰ ਨੂੰ ਨਹੀਂ ਦਿੰਦੇ ਜੀ, ਇਹ ਆਪਣਾ ਕੰਮ ਕਰੇ।
ਹਾਂ, ਕੂੜਾ ਚੱਕ ਕੇ ਉਹ ਸਾਰਾ ਤੁਹਾਡਾ ਹੀ ਹੈ ਤੇ ਉਸ ਤੋਂ ਜੋ ਪੈਸੇ ਕਮਾਏ ਉਹ ਤੁਹਾਡਾ।
ਸਾਡੇ ਸਿਰਫ ਕਿਸ ਤਰ੍ਹਾਂ ਸੌ ਘਰ ਜੀ, ਕਿਸ ਚਾਲੀ, ਕਿਸ ਤਰ੍ਹਾਂ ਪੰਜਾਹ, ਐਵੇਂ ਘਰ ਮਗਰ ਹੁੰਦਾ।
ਹਾਂ, ਅੱਛਾ, ਤੇ ਸਰਕਾਰ ਵੱਲੋਂ ਪੈਸੇ
ਇਹ ਸਰਕਾਰ ਵੱਲੋਂ ਨਹੀਂ, ਸਰਕਾਰ ਵੱਲੋਂ ਨਹੀਂ ਮਿਲਦੀ,
ਨਾ ਸਰਕਾਰ ਵੱਲੋਂ ਨਹੀਂ, ਉਹ ਅਲੱਗ ਕਮੇਟੀ ਵਾਲੇ ਜੀ।
ਅੱਛਾ,
ਉਹ ਕਮੇਟੀ ਲੱਗੇ ਜੀ।
ਠੀਕ ਹੈ। ਹੁਣ ਤੂੰ ਕਿਹਦੇ ਘਰ ਜਾਂਦਾ?
ਇਹ ਆਪਣੇ
ਤੇਰੇ ਕੋਲ ਘਰ ਦੀ ਲਿਸਟ ਤਾਂ ਹੋਣੀ ਨਾ, ਪੈਸੇ ਇਕੱਠੇ ਕਰਦਾ ਕਿਤੇ ਤਾਂ ਲਿਖਦਾ ਹੀ ਹੋਣਾ।
ਉਹ ਤਾਂ ਆਪਾਂ ਆਪਣਾ ਗੁਰੂ ਤੇਜ ਨਗਰ ਬਾਦਲੀ, ਠੀਕ ਹੈ।
ਕਿਹੜਾ ਤੇਰਾ ਬਈ ਏਰੀਆ ਕਿਹੜਾ ਹੈ?
ਪੈਸੇ ਇਕੱਠੇ ਕਰਦਾ ਹੈ
ਪੈਸੇ ਦੀ ਲਿਸਟ ਨਹੀਂ ਬਣੀ ਜੀ, ਪੈਸੇ ਦੀ ਲਿਸਟ ਨਹੀਂ।
ਤੇ ਕਿੱਦਾਂ ਲੈਂਦਾ?
ਇਹ ਆਪਾਂ ਘਰ ਘਰ ਮਗਰ ਜਾ ਕੇ ਜਦੋਂ ਮੈਂ ਮਹੀਨਾ ਸੈਲਰੀ ਪੂਰੀ।
ਮਹੀਨੇ ਬਾਅਦ ਆਉਂਦੇ ਸਰ।
ਤੇਰੇ ਕੋਲ ਡਾਇਰੀ ਹੈ? ਡਾਇਰੀ ਦਿਖਾ ਦੇ ਕਿੱਥੇ ਹੈ।
ਡਾਇਰੀ ਨਹੀਂ ਹੈ ਜਨਾਬ, ਆ ਪੈਸੇ ਡਾਇਰੀ ਨਹੀਂ ਹੈ।
ਕਿਤੇ ਤਾਂ ਲਿਖਤ ਪੜ੍ਹ ਤੂੰ ਕਰਦਾ ਹੀ ਹੋਏਗਾ ਤੂੰ।
ਹੱਦ ਹੋ ਗਈ ਯਾਰ।
ਕਿਤੇ ਕਿਸੇ ਦੇ ਦੇਣੇ ਆ, ਉਹ ਨਹੀਂ ਲਿਖਦਾ।
ਦੇਖੋ ਜੀ, ਲਿਖ
ਨਹੀਂ, ਉਹ ਲਿਖਦੇ ਅਨਪੜ੍ਹ ਹੀ ਲਿਖਦੇ ਨਹੀਂ ਨਾ ਸਰ ਇਹ ਏਦਾਂ।
ਲਿਖਦੇ ਨਹੀਂ, ਆਪਾਂ ਘਰ ਮਗਰ ਜਾਂਦੇ
ਲੈ, ਸਾਰੇ ਬੱਚੇ ਪੜ੍ਹੇ ਲਿਖੇ ਨੇ, ਕੋਈ ਤਾਂ ਲਿਖਦੇ ਹੀ ਹੋਊ। ਡਾਇਰੀ ਆਪਣੇ ਹਰ ਘਰੇ
ਆ ਲਿਖਾ, ਆ
ਇਹਦਾ।
ਲੱਗੀ ਹੋਈ ਹੈ।
ਦੇਖੋ, ਜਾਂਦਾ ਹੈ, ਇੱਕ ਦਿਨ ਜਾਂਦਾ, ਦਸ ਦਿਨ ਜਾਂਦਾ ਨਹੀਂ।
ਤੁਸੀਂ ਤੁਸੀਂ ਕੌਣ
ਮੈਂ ਚਾਚਾ ਜੀ ਦਾ ਆਪਸ ਵਿੱਚ।
ਅੱਛਾ, ਤੁਸੀਂ ਕੀ ਕੰਮ ਕਰਦੇ?
ਆਪਾਂ ਕਬਾੜ ਲੋਹੇ ਰੱਦੀ ਦਾ।
ਤੁਹਾਡਾ ਲੋਹੇ ਰੱਦੀ ਦਾ ਕੰਮ ਆ, ਕਿੱਥੇ ਹੈ ਤੁਹਾਡਾ?
ਲੋਹੇ ਰੱਦੀ ਆਪਾਂ ਲੋਕਲ ਫਿਰਦੇ ਹਾਂ ਸ਼ਹਿਰ ਵਿੱਚ।
ਉਹ ਯਾਰ, ਕਿਤੇ ਤਾਂ ਗੇਟ ਤੇ ਚੱਕ ਦੇਣੇ ਸਾਰੇ, ਕਿਤੇ ਫਿਰ ਕੇ ਹਵਾ 'ਚ ਕਿੱਥੇ ਗਾਇਬ ਹੋ ਜਾਂਦਾ।
ਨਹੀਂ ਨਹੀਂ, ਜਿੱਦਾਂ ਆਪਾਂ ਕਬਾੜ ਖਰੀਦਦੇ ਹਾਂ, ਲੋਹਾ ਰੱਦੀ, ਪੇਪਰ ਰੱਦੀ, ਆਪਾਂ ਤਾਂ ਆਵਾਜ਼ ਮਾਰ ਕੇ ਖਰੀਦਦੇ ਹਾਂ ਸ਼ਹਿਰ ਮਾ ਔਰ ਇਹ ਕੋਠੀਆਂ ਮਾ ਸ਼ਹਿਰ ਮਾ ਘੁੰਮਦੇ ਆ।
ਹੂੰ। ਹਾਂ, ਕਿੱਥੇ? ਪਰ ਗੇਟ ਦੇ ਕਿੱਥੇ ਆ?
ਗੇਰ ਮੈਂ ਤਾਂ ਵੇਚਦਾ ਹਾਂ, ਮੈਂ ਤਾਂ ਖਰੀਦਦਾ ਹਾਂ।
ਇਹ ਆਪਣਾ
ਇੱਕ ਮਿੰਟ, ਮੈਨੂੰ ਤੁਹਾਡਾ ਸਾਰਿਆਂ ਨੂੰ ਸ਼ੱਕ ਹੋ ਰਿਹਾ, ਤੁਹਾਡਾ ਲਿਖ ਕੇ ਦਵਾਂ ਫਿਰ ਮੈਂ।
ਤੂੰ ਕੂੜਾ ਕਿੱਥੇ ਗੇਰਨਾ?
ਮੈਂ ਕੂੜਾ ਕਹਿੰਦਾ ਮੰਡੀ ਵਾਲੇ ਮੌਕੇ ਤੇ ਗੁਰੂ ਤੇਗ ਨਗਰ ਬਾਦ।
ਇਕੱਠੇ ਹੋ ਜਾਓ।
ਤਾਂ ਬਿਲਕੁਲ ਸ਼ੱਕ ਦੇ ਆਧਾਰ ਤੇ ਇਹਨਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਕਿ ਵੀ ਜੋ ਤੁਸੀਂ ਕੰਮ ਕਰਦੇ ਹੋ, ਕਿਵੇਂ, ਕਿਸ ਹਿਸਾਬ ਨਾਲ, ਹਿਸਾਬ ਕਿਤਾਬ ਕੀ ਰਹਿੰਦਾ। ਤਾਂ ਉਸ ਦੇ ਚੱਲਦਿਆਂ ਹੀ ਜਿਹੜੇ ਇੱਥੇ ਮੁਲਾਜ਼ਮ ਪਹੁੰਚੇ ਸੀਗੇ, ਇਹਨਾਂ ਦੇ ਘਰੇ ਜਿਹੜੀ ਹੈ ਰੇਡ ਕੀਤੀ ਜਾ ਰਹੀ ਸੀਗੀ। ਹਾਲਾਂਕਿ ਉਹ ਕਹਿ ਰਿਹਾ ਕਿ ਵੀ ਮੈਂ ਜਮਾਂਦਾਰ ਹਾਂ, ਵੀ ਮੈਂ ਕੂੜਾ ਚੱਕਦਾ ਤੇ ਪੈਸੇ ਜਿਹੜੇ ਲੋਕਾਂ ਤੋਂ ਲੈਣਾ, ਤੇ ਅ, ਜਿਹੜੇ ਰਿਕਵਰੀ ਇਹਨਾਂ ਨੂੰ ਚਾਹੁੰਦੇ ਸੀਗੇ ਕਿ ਵੀ ਡਾਇਰੀ ਦੇ ਉੱਤੇ ਜੋ ਸਮਾਨ ਪੈਸਾ ਲਿਖਿਆ ਜਾਂਦਾ ਉਹ ਸਾਨੂੰ ਦੱਸਿਆ ਜਾਵੇ। ਇਹ ਖਰੜ ਆ, ਖਰੜ ਦੀ ਤਸਵੀਰ ਤੁਹਾਨੂੰ ਸਾਂਝੀ ਕੀਤੀ ਹੈ, ਜਿੱਥੇ ਕਿ ਅੱਜ ਕੈਸੋ ਆਪਰੇਸ਼ਨ ਦੇ ਤਹਿਤ ਇਹ ਰੇਡ ਵੱਜੀ ਹੈ। ਹਰ ਘਰ ਦੇ ਵਿੱਚ ਇਹ ਰੇਡ ਮਾਰੀ ਗਈ ਹੈ, ਕਿਉਂਕਿ ਇਸ ਕਰਕੇ ਰੇਡ ਵੱਜੀ ਹੈ ਕਿਉਂਕਿ ਲੋਕਾਂ ਦੇ ਉੱਤੇ ਇੱਥੇ ਸਵਾਲ ਹੁੰਦੇ ਨੇ ਕਿ ਵੀ ਇੱਥੇ ਨਸ਼ਾ ਵੇਚਿਆ ਜਾਂਦਾ, ਲੋਕ ਨਸ਼ਾ ਵੇਚਦੇ ਨੇ, ਇੱਥੇ ਯੂਨੀਵਰਸਿਟੀਆਂ ਦੇ ਜਿਹੜੇ ਬੱਚੇ ਨੇ ਉਹ ਨਸ਼ਾ ਲੈ ਕੇ ਜਾਂਦੇ ਨੇ। ਜਿਵੇਂ ਇੱਥੇ ਤੁਹਾਨੂੰ ਅਸੀਂ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕੀਤੀ ਕਿ ਵੀ ਦੋ ਜਣਿਆਂ ਨੇ ਰਿਕਵਰ ਕੀਤਾ, ਦੋ ਮੋਟਰਸਾਈਕਲ ਰਿਕਵਰ ਕੀਤੇ, ਹੋਰ ਵੀ ਕਈ ਚ- ਨਸ਼ੀਲੀਆਂ ਪਦਾਰਥ ਚੀਜ਼ਾਂ ਜਿਹੜੀਆਂ ਨੇ ਰਿਕਵਰ ਹੋਈਆਂ ਨੇ। ਹੁਣ ਸ਼ਾਮ ਨੂੰ ਕਲੀਅਰ ਕੀਤਾ ਜਾਏਗਾ ਕਿਹਦੇ ਕੋਲੋਂ ਕੀ ਕੁਝ ਰਿਕਵਰ ਹੋਇਆ, ਕੀ ਕੁਝ ਚੀਜ਼ਾਂ ਮਿਲੀਆਂ ਨੇ। ਦਵਾਈ ਹੈ
ਪਤਾ ਨਹੀਂ ਜੀ, ਹੁਣ ਸਾਨੂੰ ਨਹੀਂ ਪਤਾ ਹੈਗਾ। ਮੈਂ ਤਾਂ ਮੈਂ ਤਾਂ ਆਪਣਾ ਬਿਮਾਰ ਆ, ਮੈਂ ਤਾਂ ਹੁਣ ਆਈ ਆ ਆਪਣਾ ਦਵਾਈ ਲੈਣੇ।
ਕੋਈ? ਅੱਛਾ, ਇਹ ਕਈ ਦੋ ਤਿੰਨ ਜਣੇ ਚੱਕੇ ਵੀ ਐ ਇੱਥੋਂ ਪੁਲਿਸ ਨੇ।
ਹਾਂ, ਪਤਾ ਨਹੀਂ।
ਅੱਛਾ, ਵੈਸੇ ਤੁਸੀਂ ਇੱਥੇ ਹੀ ਰਹਿ ਇੱਥੋਂ ਰਹਿਣ ਵਾਲੇ ਹੋ?
ਔਰ ਇਹਦੇ ਹੀ ਆ ਰਹੇ ਨਾਲ।
ਬਹੁਤ ਗੰਦ ਪਾਇਆ ਜਨਾਬ, ਸਭ ਨੇ ਪਾਇਆ ਦਾ, ਇਹ ਪਿੰਡ ਵਿੱਚ ਲੋਕਾਂ ਨੇ ਬਹੁਤ ਗੰਦ ਪਾਇਆ ਦਾ।
ਕਿਹਨੇ?
ਇਹ ਗੰਦ ਜਨਾਬ ਤੁਸੀਂ ਤੁਸੀਂ ਉਹ ਕਰ ਸਕਦੇ ਆ, ਇੱਥੇ ਬਹੁਤ ਲੋਕਾਂ ਨੇ ਗੰਦ ਪਾਇਆ ਦਾ।
ਹੂੰ। ਕਿਵੇਂ ਦਾ ਗੰਦ ਪਾਇਆ? ਗੰਦ ਇਹ ਕੂੜੇ ਦਾ ਕਿ ਨਸ਼ੇ ਦਾ?
ਬਾ ਬਾ ਕਿਸੇ ਵੀ ਲਾ ਲਓ, ਕਿਸੇ ਵੀ ਕੰਮ ਤੋਂ ਲਾ ਲਓ, ਬਹੁਤ ਲੋਕਾਂ ਨੇ ਗੰਦ ਪਾਇਆ ਦਾ।
ਹੂੰ।
ਇਹ ਜਨਾਬ ਤੁਸੀਂ ਕਰ ਸਕਦੇ ਕਿਰਪਾ, ਤਾਂ ਕੋਈ ਹੋਰ ਨਹੀਂ ਕੋਈ ਕਰ ਸਕਦਾ।
ਨਹੀਂ, ਮੈਂ ਕਿਰਪਾ ਨਹੀਂ।
ਆ ਦੇਖ, ਬਹੁਤ ਜ਼ਿਆਦਾ।
ਕੋਈ ਨਸ਼ਾ ਨਸ਼ਾ ਵਿਕਦਾ ਇੱਥੇ?
ਤੂੰ ਇਹ ਨਾ ਕਹਿ, ਮੈਂ ਤੈਨੂੰ ਸੱਚ ਕਹਿ ਰਿਹਾ।
ਕਿਹੜੇ ਕਿਹੜੇ ਬੰਦੇ ਵੇਚਦੇ ਆ, ਲਿਆ ਸਾਹਮਣੇ।
ਮੈਂ ਐਵੇਂ ਐਵੇਂ ਮੈਂ ਕਿਸੇ ਨੂੰ ਕੀ ਕਹਿ ਦੇਵਾਂ, ਐਵੇਂ ਨਹੀਂ ਕਹਿ ਸਕਦਾ।
ਹੂੰ
ਬਹੁਤ ਮੱਲਾ ਇਹ ਗੰਦ ਬਹੁਤ ਪਾਏ ਦੇ, ਗੰਦ ਚੁਕਾਓ।
ਹੂੰ
ਇਹ ਗੰਦ ਤੁਸੀਂ ਚੁਕਾ ਸਕਦੇ ਆ, ਕੋਈ ਗੰਦ ਨਹੀਂ ਚੁਕਾ ਸਕਦਾ।
ਹੂੰ।
ਬਸ ਓਕੇ।
ਤਾਂ ਬਿਲਕੁਲ ਇਹ ਕਹਿ ਰਿਹਾ ਵੀ ਇੱਥੇ ਵਿਕਦਾ ਨਸ਼ਾ ਆਂਟੀ?
ਕੁਛ ਨਹੀਂ ਵਿਕਦਾ ਇੱਥੇ, ਕੁਛ ਨਹੀਂ ਤਾਂ ਸ਼ਰਾਬ ਪੀਤੀ ਜੀ ਨੇ ਉਹ ਬੋਲਦੇ ਹਾਂ, ਕੁਛ ਨਹੀਂ ਵਿਕਦਾ ਇੱਥੇ।
ਅੱਛਾ, ਉਹ ਅੱਛਾ, ਨ- ਬਾਈ ਨੇ ਸ਼ਰਾਬ ਪੀਤੀ ਹੈ ਤਾਂ ਕਹਿ ਰਿਹਾ, ਇਹ ਕਹਿ ਰਿਹਾ ਕਿ ਗੰਦ ਚੁਕਾਓ, ਪਰ ਇੱਥੇ ਪੁਲਿਸ ਨੇ ਰੇਡ ਮਾਰੀ ਹੈ। ਪੁਲਿਸ ਦੇਖ ਰਹੀ ਹੈ ਕਿ ਵੀ ਕਿਹੜਾ ਨਸ਼ਾ ਵੇਚਦਾ, ਕੌਣ ਵੇਚਦਾ, ਕਿਵੇਂ ਵੇਚਦਾ, ਉਸ ਤਰ੍ਹਾਂ ਦੇ ਸਵਾਲ ਜਿਹੜੇ ਨੇ ਉਹ ਕੀਤੇ ਜਾ ਰਹੇ ਨੇ। ਇਹ ਖਰੜ ਹੈ, ਖਰੜ ਦੀ ਤਸਵੀਰ ਤੁਹਾਨੂੰ ਸਾਂਝੀ ਕੀਤੀ ਹੈ, ਜਿੱਥੇ ਕਿ ਸ- ਪੁਲਿਸ ਨੂੰ ਸ਼ੱਕ ਸੀਗਾ ਕਿ ਇੱਥੇ ਨਸ਼ਾ ਤਸਕਰ ਰਹਿੰਦੇ ਨੇ, ਨਸ਼ਾ ਵੇਚਦੇ ਨੇ, ਉਹਨਾਂ ਦੇ ਉੱਤੇ ਜਿਹੜਾ ਕਾਬੂ ਪਾਇਆ ਜਾ ਸਕੇ।